ਕੋਸ਼ਿਸ਼ ਹੈ ਸਾਡੇ ਵੱਲੋਂ ਆਪਣੇ ਕਲਚਰ ਨੂੰ ਹੋਰ ਅੱਗੇ ਵਧਾਉਣ ਦੀ, ਤੇ ਅਸੀਂ ਇਹਨਾਂ ਚੀਜ਼ਾਂ ਨਾਲ ਕਾਫੀ ਸਮੇਂ ਤੋਂ ਜੁੜੇ ਹੋਏ ਹਾਂ, ਮੈਂ, ਮੇਰੀ ਸਾਰੀ ਟੀਮ।
ਮਲਕੀ ਕੀਮਾ ਦਾ ਕਿੱਸਾ ਜਿਹੜਾ, ਕਿਉਂਕਿ ਇਹ ਸਾਡੇ ਆਉਣ ਵਾਲੀ ਯੂਥ ਨੂੰ ਪਤਾ ਲੱਗੇਗਾ, ਉਹ ਸਰਚ ਕਰਨਗੇ ਕਿ ਕੌਣ ਲੋਕ ਨੇ, ਦੁੱਲਾ ਕੌਣ ਹੈ ਜਾਂ ਸੁੱਚਾ ਸੂਰਮਾ ਕੌਣ ਹੈ ਜਾਂ ਜੱਗਾ ਜੰਮਿਆ ਤੇ ਮਿਲਣ ਵਧਾਈਆਂ ਉਹ ਕੌਣ ਹੈ। ਇਹ ਸਾਡੇ ਆਪਣੇ Punjab ਦੇ ਨਾਇਕ ਨੇ ਜਿਨ੍ਹਾਂ ਦੀ ਗੱਲ ਹੋਣੀ ਚਾਹੀਦੀ ਹੈ।
ਅਚਾਨਕ ਇੱਕ ਇਹੋ ਜਿਹਾ ਸਬੱਬ ਬਣਿਆ ਸੀ ਜਿੱਥੋਂ ਅਸੀਂ ਇਹ ਡਿਸੀਜਨ ਲਿਆ ਸੀ ਕੱਪ ਕਰਾਉਣ ਦਾ, ਤੇ ਸਾਨੂੰ ਵੀ ਨਹੀਂ ਪਤਾ ਸੀ ਇਹ ਕੱਪ ਇੰਨੇ ਸਿਖਰ ਤੇ ਪਹੁੰਚ ਜਾਊਗਾ, ਤੇ ਅੱਜ ਅਸੀਂ ਆਪਣਾ ਚੌਥਾ ਕੱਪ ਕਰਾ ਰਹੇ ਤੇ ਮਾਲਕ ਦੀ ਪੂਰੀ ਮਿਹਰ ਹੋਈ ਪਈ ਹੈ।
Bollywood ਦੇ ਵਿੱਚ ਜਦ ਤੱਕ Punjabi ਗੀਤ ਨਾ ਵੱਜੇ ਜਾਂ Punjabi ਇੰਸਟਰੂਮੈਂਟ ਨਾ ਵੱਜਣ ਤਾਂ ਉਹ ਗੀਤ ਅਧੂਰਾ ਲੱਗਦਾ। ਇਸੇ ਤਰ੍ਹਾਂ ਹੀ ਮੈਂ ਕਹਾਂਗਾ, ਜਦੋਂ ਪੂਰੀ ਦੁਨੀਆ ਸਾਨੂੰ ਫੋਲੋ ਕਰਦੀ ਹੋਵੇ ਸਾਡੇ ਸੰਗੀਤ ਨੂੰ, ਤੇ ਕਿਉਂ ਨਾ ਪੰਜਾਬੀ ਵੀ ਪੂਰਾ ਜੋਸ਼ੋ ਖਰੋਸ਼ ਦੇ ਨਾਲ, ਬੜੇ ਉਤਸ਼ਾਹ ਦੇ ਨਾਲ, ਹੁਲਾਸ ਦੇ ਨਾਲ ਆਪਣੇ ਇਹਨਾਂ ਨਾਚਾਂ ਵੱਲ ਮੁੜਨ, ਆਪਣੇ ਇਹਨਾਂ ਮੇਲਿਆਂ ਵੱਲ ਮੁੜਨ।
ਦੇਖੋ ਜੀ, ਇਹ ਕੱਪ ਸੀਗਾ ਭੰਗੜੇ ਨਾਲ ਸ਼ੁਰੂ ਹੋਇਆ ਸੀਗਾ ਤੇ ਭੰਗੜੇ ਯੂਥ ਫੈਸਟੀਵਲਾਂ 'ਚ ਪੈਂਦੇ ਸੀ। ਯੂਥ ਫੈਸਟੀਵਲਾਂ ਤੋਂ ਬਾਅਦ ਅਸੀਂ ਇਹਨਾਂ ਨੂੰ ਪ੍ਰਾਈਵੇਟ ਕੱਪਾਂ 'ਤੇ ਲੈ ਕੇ ਆਏ ਕਿ ਜਿੱਦਾਂ ਕਬੱਡੀ ਦੇ ਕੱਪ ਹੁੰਦੇ ਨੇ, ਉੱਦਾਂ ਭੰਗੜੇ ਦੇ ਵੀ ਕੱਪ ਹੋਣ ਲੱਗਣ, ਕਿਉਂਕਿ ਜਦੋਂ ਸਟੂਡੈਂਟ ਸੀਗੇ ਯੂਥ ਫੈਸਟੀਵਲ 'ਚ bhangra ਪੈਂਦਾ ਸੀਗਾ, ਬੜੇ ਜੀ ਜਾਨ ਦੇ ਨਾਲ, ਲਗਨ ਦੇ ਨਾਲ bhangra ਪਾਉਂਦੇ ਸੀ। ਮੁੜ ਕੇ ਕੀ ਸੀ, ਉਹ ਵਿਹਲੇ ਜਿਹੇ ਹੋ ਜਾਂਦੇ ਸੀਗੇ।
ਆਪਣੇ ਸੱਭਿਆਚਾਰ ਦੇ ਲਈ ਤਿਲ ਫੁੱਲ ਕੱਢਣਾ, ਉਹਦੇ ਲਈ ਸਮਾਂ ਕੱਢਣਾ, ਉਹਦੇ ਲਈ ਯਤਨ ਕਰਨੇ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਔਰ Punjab ਦਾ ਜਿਹੜਾ ਸੰਗੀਤ ਹੈ, ਜਿਸ ਦੇ ਵਿੱਚ ਗੀਤ ਵੀ ਆਉਂਦੇ ਨੇ, ਨਾਚ ਵੀ ਆਉਂਦੇ ਨੇ, ਸਾਜ਼ ਵੀ ਆਉਂਦੇ ਨੇ, ਉਹ ਬਹੁਤ ਵਿਸ਼ਾਲ ਉਹਦਾ ਦਾਇਰਾ ਹੈ ਤੇ ਬਹੁਤ ਉਹਦੀ ਵੱਡੀ ਅਮੀਰ ਪਰੰਪਰਾ ਹੈ ਜਿਸ ਨੂੰ ਪੂਰੀ ਦੁਨੀਆ ਫੋਲੋ ਵੀ ਕਰ ਰਹੀ ਹੈ।
ਜੇ ਮੈਂ ਅਮਾਉਂਟ ਦੀ ਵੀ ਚਲੋ ਗੱਲ ਕਰ ਦੇਵਾਂ ਤਾਂ ਇਹ ਤਕਰੀਬਨ ਅੱਜ ਇਹ 9-10 ਲੱਖ ਰੁਪਏ ਦਾ ਬਜਟ ਜਿਹੜਾ ਖਰਚਿਆ ਜਾ ਰਿਹਾ, ਇਹ ਉਹਨਾਂ ਭਰਾਵਾਂ ਤੋਂ, ਉਹਨਾਂ ਸਪਾਂਸਰਾਂ ਤੋਂ ਬਿਨਾਂ ਬਿਲਕੁਲ ਵੀ ਮੁਮਕਿਨ ਨਹੀਂ ਹੈ ਜਿਹੜੇ ਸਾਨੂੰ ਸਪੋਰਟ ਕਰਦੇ ਨੇ।
ਇਹ ਮੇਲੇ ਅੱਜ ਭਾਵੇਂ ਆਡੀਟੋਰੀਅਮ 'ਚ ਆ ਗਏ ਨੇ, ਪਰ ਇਹ ਮੇਲੇ Punjab ਦੇ ਪਿੰਡਾਂ, ਸੱਥਾਂ, ਪਿੜਾਂ ਤੋਂ ਸ਼ੁਰੂ ਹੋਏ, ਮੇਲਿਆਂ ਮਸਾਬਿਆਂ ਤੋਂ ਸਫ਼ਰ ਕਰਦੇ ਕਰਦੇ ਕਾਲਜਾਂ, ਯੂਨੀਵਰਸਿਟੀਆਂ ਤੋਂ ਹੁੰਦੇ ਹੋਏ ਆਡੀਟੋਰੀਅਮਾਂ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ Rozana Spokesman ਤੇ ਸਵਾਗਤ ਕਰਦੀ ਹਾਂ। ਅੱਜ ਕਲਾ ਦਾ ਉਹ ਮੇਲਾ ਵੇਖਣ ਆਏ ਹਾਂ ਜਿਹਦਾ ਨਜ਼ਾਰਾ ਅਸੀਂ ਹਮੇਸ਼ਾ ਦੇਖਣਾ ਚਾਹੁੰਦੇ ਹਾਂ। ਪੰਜਾਬੀ ਸੱਭਿਆਚਾਰ, Punjabi ਕਲਚਰ, bhangra ਤੇ luddi ਦਾ ਮੇਲਾ ਲੁੱਟਣ ਆਇਆ। ਸੋ ਇਹ ਪ੍ਰੋਗਰਾਮ ਕਿੱਥੇ ਹੋ ਰਿਹਾ? ਚੰਡੀਗੜ੍ਹ ਦੇ ਵਿੱਚ Tagore theatre ਦੇ ਵਿੱਚ। ਸੋ ਕੀ ਹੋਣ ਵਾਲਾ ਸਪੈਸ਼ਲ, ਚਲੋ ਜੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ bhangra ਅਨੰਤ, ਮਤਲਬ ਕਿ Bhangra Infinity ਦੀ India's best bhangra competition ਹੋਣ ਜਾ ਰਿਹਾ।
ਜਿਹੜੇ ਪ੍ਰਾਈਜ਼ਸ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਗਰੁੱਪ ਡਾਂਸ bhangra ਬॉयਜ਼ ਨੂੰ ਕਿਹੜੇ ਪ੍ਰਾਈਜ਼ ਦਿੱਤੇ ਜਾਣਗੇ। ਜਿਹੜਾ ਫਰਸਟ ਹੋਵੇਗਾ ਉਹਨੂੰ 1 ਲੱਖ, ਸੈਕਿੰਡ ਵਾਲੇ ਨੂੰ 71,000, ਥਰਡ ਵਾਲੇ ਨੂੰ 41,000। ਜਿਹੜਾ ਭੰਗੜੇ ਦੇ ਵਿੱਚ ਫਰਸਟ ਆਵੇਗਾ, ਸੈਕਿੰਡ ਆਵੇਗਾ, ਥਰਡ ਆਵੇਗਾ, ਉਹਨਾਂ ਦੇ ਲਈ ਇਹ ਇਨਾਮ ਰੱਖੇ ਗਏ ਨੇ। ਜੇਕਰ ਗੱਲ ਕਰੀਏ ਕੁੜੀਆਂ ਦੀ luddi ਦੀ ਪਰਫਾਰਮੈਂਸ ਦੀ, ਗਰੁੱਪ ਡਾਂਸ luddi ਗਰਲਸ, ਤਾਂ ਫਰਸਟ ਪ੍ਰਾਈਜ਼ ਹੋਵੇਗਾ 51,000, ਸੈਕਿੰਡ ਪ੍ਰਾਈਜ਼ ਹੋਵੇਗਾ 31,000, ਥਰਡ ਪ੍ਰਾਈਜ਼ ਹੋਵੇਗਾ 21,000। ਸੋ ਬੈਸਟ ਡਾਂਸਰਸ ਜਿਹੜੇ ਹੋਣਗੇ bhangra ਬॉयਜ਼, luddi ਗਰਲਸ, ਉਹਨਾਂ ਲਈ ਵੀ ਵੱਖ-ਵੱਖ ਪ੍ਰਾਈਜ਼ ਰੱਖੇ ਗਏ ਨੇ। ਫਰਸਟ, ਸੈਕਿੰਡ, ਥਰਡ 5100, 3100 ਤੇ 2100 ਮੁੰਡਿਆਂ ਦੇ ਲਈ, ਜਿਹੜੇ ਭੰਗੜੇ ਦੇ ਵਿੱਚ ਬੈਸਟ ਹੋਣਗੇ। ਜੇ luddi ਦੀ ਗੱਲ ਕਰੀਏ ਗਰਲਸ ਦੇ ਵਿੱਚ, ਤਾਂ ਉਹਨਾਂ ਨੂੰ ਪਹਿਲਾ, ਦੂਜਾ, ਤੀਜਾ ਪ੍ਰਾਈਜ਼ 5100, 3100 ਤੇ 2100 ਪ੍ਰਾਈਜ਼ ਜਿਹੜੇ ਦਿੱਤੇ ਜਾਣਗੇ। One best singer bhangra boys ਤੇ luddi ਗਰਲਸ 5100 5100 ਪ੍ਰਾਈਜ਼ ਆ ਜਿਹੜੇ ਦਿੱਤੇ ਜਾਣਗੇ। ਸੋ ਜੇਕਰ ਗੱਲ ਕਰੀਏ ਇਸ ਮੇਲੇ ਦੇ ਵਿੱਚ, ਮੇਰੇ ਹਿਸਾਬ ਨਾਲ ਤਾਂ ਇਹ ਮੇਲਾ ਹੀ ਆ ਜਿਹੜਾ ਸਾਨੂੰ ਸਾਡੇ ਸੱਭਿਆਚਾਰ ਨਾਲ ਜੋੜਦਾ ਹੈ, ਕਿਉਂਕਿ ਜਦੋਂ ਵੀ ਅਸੀਂ ਮੇਲਾ ਦੇਖਣ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਕਿ ਅਸੀਂ ਮੇਲੇ ਤੇ ਚੱਲੇ ਹਾਂ, ਪੰਜਾਬੀ ਸੱਭਿਆਚਾਰ ਨਾਲ ਜੁੜਨ ਚੱਲੇ ਹਾਂ, ਬਹੁਤ ਚੰਗਾ ਲੱਗਦਾ ਸਾਨੂੰ। ਸੋ ਅੱਜ ਇਹ ਵੀ ਮੇਲਾ ਹੈ ਜਿੱਥੇ ਐਂਟਰੀ ਬਿਲਕੁਲ ਫ੍ਰੀ ਆ, ਤੁਸੀਂ ਆ ਸਕਦੇ ਹੋ ਟੈਗੋਰ ਥੀਏਟਰ ਦੇ ਵਿੱਚ bhangra luddi ਦੇ ਨਜ਼ਾਰੇ ਮਾਣਨ ਦੇ ਲਈ। ਸੋ ਜਿਸ ਅਸੀਂ ਪੰਜਾਬੀ ਮੇਲੇ ਤੇ ਅੱਜ ਆਏ ਹਾਂ, ਮਤਲਬ ਕਿ bhangra ਆਨੰਦ ਤੇ, ਸੋ ਉਹਨਾਂ ਨੂੰ ਆਰਗੇਨਾਈਜ਼ ਕਿਹਨਾਂ ਨੇ ਕੀਤਾ ਹੈ, ਪੂਰੀ ਟੀਮ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਰ, ਪਲੀਜ਼ ਇੱਕ ਇੱਕ ਕਰਕੇ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਹੈ ਜੀ ਸੰਜੂ।
ਸੰਜੂ।
ਮਲਵਿੰਦਰ ਦਿਓਲ ਜੀ।
ਮਲਵਿੰਦਰ ਦਿਓ।
ਜੋਤਦੀਪ ਸਿੰਘ ਸੇਠੀ।
ਜੀ, ਸੇਠੀ ਜੀ।
ਗੁਰ ਇੱਕ ਜੋਤ ਸਿੰਘ।
ਗੁਰਿਕਜੋਤ ਸਿੰਘ।
ਹਰਪ੍ਰੀਤ ਹੈਰੀ।
ਹਰਪ੍ਰੀਤ ਹੈਰੀ।
ਬਿੰਦਰ ਕੁਮਾਰ ਜੀ।
ਬਿੰਦਰ ਕੁਮਾਰ ਜੀ। ਪਹਿਲਾਂ ਤਾਂ ਜੀ ਬਹੁਤ ਬਹੁਤ ਸ਼ੁਕਰੀਆ ਜੀ ਪੰਜਾਬੀ ਮੇਲੇ ਦਾ ਸਾਨੂੰ ਆਨੰਦ ਮਾਣਨ ਲਈ, ਮਤਲਬ ਕਿ ਸਾਨੂੰ ਬਹੁਤ ਚੰਗਾ ਲੱਗਿਆ, ਸਾਨੂੰ ਚੰਗਾ ਲੱਗਿਆ, ਆਬਵੀਅਸਲੀ ਸਾਰਿਆਂ ਨੂੰ ਬਹੁਤ ਚੰਗਾ ਲੱਗਿਆ ਹੋਣਾ। ਲਾਈਕ ਕਿੰਨੇ ਲੋਕ ਆਏ ਨੇ, ਦੇਖ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ, ਸੋ ਮੇਲਾ ਲੱਗਿਆ ਪਿਆ। ਸੋ ਵੈਰੀ ਵੈਰੀ ਕੰਗ੍ਰੈਚੁਲੇਸ਼ਨਸ। ਸੋ ਕੀ ਕਹਿਣਾ ਚਾਹੋਗੇ ਇਸ ਮੇਲੇ ਦੇ ਬਾਰੇ 'ਚ?
ਬਸ ਜੀ, ਇੱਕ ਕੋਸ਼ਿਸ਼ ਹੈ ਸਾਡੇ ਵੱਲੋਂ ਆਪਣੇ ਕਲਚਰ ਨੂੰ ਹੋਰ ਅੱਗੇ ਵਧਾਉਣ ਦੀ, ਤੇ ਅਸੀਂ ਇਹਨਾਂ ਚੀਜ਼ਾਂ ਨਾਲ ਕਾਫੀ ਸਮੇਂ ਤੋਂ ਜੁੜੇ ਹੋਏ ਹਾਂ, ਮੈਂ, ਮੇਰੀ ਸਾਰੀ ਟੀਮ, ਤੇ ਅਸੀਂ ਕਾਲਜਸ ਦੇ ਵਿੱਚ ਯੂਥ ਫੈਸਟੀਵਲ ਦੇ ਲਈ ਕੋਚਿੰਗ ਵਗੈਰਾ ਕਰਦੇ ਰਹੇ ਹਾਂ, ਕਾਫੀ ਸਮੇਂ ਤੋਂ ਕਰਦੇ ਆ ਰਹੇ ਹਾਂ।
ਜੀ। ਜੀ।
ਤੇ ਬਸ ਇੱਦਾਂ ਹੀ ਅਚਾਨਕ ਇੱਕ ਇਹੋ ਜਿਹਾ ਸਬੱਬ ਬਣਿਆ ਸੀ ਜਿੱਥੋਂ ਅਸੀਂ ਇਹ ਡਿਸੀਜਨ ਲਿਆ ਸੀ ਕੱਪ ਕਰਾਉਣ ਦਾ, ਤੇ ਸਾਨੂੰ ਵੀ ਨਹੀਂ ਪਤਾ ਸੀ ਇਹ ਕੱਪ ਇੰਨੇ ਸਿਖਰ ਤੇ ਪਹੁੰਚ ਜਾਊਗਾ, ਤੇ ਅੱਜ ਅਸੀਂ ਆਪਣਾ ਚੌਥਾ ਕੱਪ ਕਰਾ ਰਹੇ ਤੇ ਮਾਲਕ ਦੀ ਪੂਰੀ ਮਿਹਰ ਹੋਈ ਪਈ ਹੈ।
ਹਾਂ, ਕੀ ਬਾਤ ਹੈ ਜੀ, ਕੀ ਬਾਤ ਹੈ। ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ thank you ਕਰਦੇ ਹਾਂ ਸਾਰੇ ਆਡੀਅੰਸ ਦਾ ਤੇ Rozana Spokesman ਦਾ, ਜਿਹੜੇ ਸਾਨੂੰ ਕਵਰ ਕਰ ਰਹੇ ਆ। ਅਸੀਂ ਇਹ ਕੱਪ ਜਦੋਂ ਸ਼ੁਰੂ ਕੀਤਾ ਸੀ ਅੱਜ ਤੋਂ 4 ਸਾਲ ਪਹਿਲਾਂ, ਅਸੀਂ ਇਹ ਸੋਚਿਆ ਸੀਗਾ ਵੀ ਅਸੀਂ ਇੱਕ ਆਪਣੇ ਕਲਚਰ ਨੂੰ ਰੀਪ੍ਰਜ਼ੈਂਟ ਕਰਾਂਗੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾ ਕੇ। ਪਹਿਲਾਂ ਅਸੀਂ ਦੋ ਕੱਪ ਨਵਾਂ ਸ਼ਹਿਰ ਦੇ ਵਿੱਚ ਕਰਾਏ ਤੇ Tagore theatre ਦੇ ਵਿੱਚ ਸਾਡਾ ਸੈਕਿੰਡ ਕੱਪ ਹੈ, ਚੌਥਾ ਕੱਪ ਹੈ ਸਾਡਾ ਇਹ। ਤੇ ਅਸੀਂ thank you ਕਰਦੇ ਹਾਂ ਸਾਰੀ ਆਡੀਅੰਸ ਦਾ ਤੇ thank you ਕਰਦੇ ਹਾਂ ਤੁਹਾਡਾ Rozana Spokesman ਦਾ, ਜਿਹੜੇ ਤੁਹਾਨੂੰ ਸਾਨੂੰ ਕਵਰ ਕਰ ਰਹੇ ਜੀ।
Thank you ਜੀ, thank you so much. Sir, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ ਕੁਛ ਨਹੀਂ ਕਹਿਣਾ ਚਾਹੁੰਦਾ।
<laughs> ਇੰਨੀ ਖੁਸ਼ੀ ਹੈ ਸਰ?
ਹਾਂਜੀ, ਖੁਸ਼ੀ ਬਹੁਤ ਹੈ ਜੀ।
ਹਾਂ
ਇਹ ਜੋ ਵੀ ਇਸ ਕੱਪ ਦੀ ਦੇਣ ਹੈ ਜੀ, ਇਹ ਤਿੰਨ ਬ੍ਰਦਰ ਸਾਡੇ ਵੱਡੇ ਵੱਡੇ ਬਾਈ ਹੈ, ਇਹਨਾਂ ਦੀ ਦੇਣ ਹੈ।
ਜੀ।
ਅਸੀਂ ਇਹਨਾਂ ਦੇ ਨਾਲ ਜੁੜੇ ਹੋਏ ਹਾਂ ਤੇ ਜਿਵੇਂ ਜਿਵੇਂ ਇਹ ਸਾਨੂੰ ਅੱਗੇ ਲੈ ਕੇ ਜਾ ਰਹੇ, ਉਵੇਂ ਇਹਨਾਂ ਦੇ ਨਾਲ ਅਸੀਂ ਜਾ ਰਹੇ ਹਾਂ।
ਕਹਿੰਦੇ ਨੇ ਕਿ ਵੱਡੇ ਭਰਾ ਕਹਿਣ ਤੇ ਅਸੀਂ ਬਸ ਮੰਨੀ ਜਾਈਏ, ਸੋ ਵਾਲੀ ਗੱਲ ਹੈ ਨਾ?
ਹਾਂਜੀ।
ਕੀ ਬਾਤ ਹੈ ਜੀ, ਏਦਾਂ ਹੀ ਹੋਣਾ ਚਾਹੀਦਾ, ਵੱਡੇ ਭਰਾਵਾਂ ਦਾ ਵੈਸੇ ਵੀ ਕਿਹਾ ਮੰਨਣਾ ਚਾਹੀਦਾ। ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਕੱਪ ਸੀਗਾ ਭੰਗੜੇ ਨਾਲ ਸ਼ੁਰੂ ਹੋਇਆ ਸੀਗਾ ਤੇ ਭੰਗੜੇ ਯੂਥ ਫੈਸਟੀਵਲਾਂ 'ਚ ਪੈਂਦੇ ਸੀ। ਯੂਥ ਫੈਸਟੀਵਲਾਂ ਤੋਂ ਬਾਅਦ ਅਸੀਂ ਇਹਨਾਂ ਨੂੰ ਪ੍ਰਾਈਵੇਟ ਕੱਪਾਂ ਤੇ ਲੈ ਕੇ ਆਏ ਕਿ ਜਿੱਦਾਂ ਕਬੱਡੀ ਦੇ ਕੱਪ ਹੁੰਦੇ ਨੇ, ਉੱਦਾਂ ਭੰਗੜੇ ਦੇ ਵੀ ਕੱਪ ਹੋਣ ਲੱਗਣ, ਕਿਉਂਕਿ ਜਦੋਂ ਸਟੂਡੈਂਟ ਸੀਗੇ ਯੂਥ ਫੈਸਟੀਵਲ 'ਚ bhangra ਪੈਂਦਾ ਸੀਗਾ, ਬੜੇ ਜੀ ਜਾਨ ਦੇ ਨਾਲ, ਲਗਨ ਦੇ ਨਾਲ bhangra ਪਾਉਂਦੇ ਸੀ।
ਹਾਂਜੀ,
ਮੁੜ ਕੇ ਕੀ ਸੀ, ਉਹ ਵਿਹਲੇ ਜਿਹੇ ਹੋ ਜਾਂਦੇ ਸੀਗੇ ਤੇ ਇਸ ਕਰਕੇ ਅਸੀਂ ਉਹਨਾਂ ਲਈ ਇਹ ਉਪਰਾਲਾ ਕੀਤਾ ਕਿ ਉਹ ਬਾਅਦ 'ਚੋਂ ਵੀ ਯੂਥ ਫੈਸਟੀਵਲਾਂ ਤੋਂ ਬਾਅਦ ਭੰਗੜੇ ਨੂੰ ਕਿਵੇਂ ਨਾ ਕਿਵੇਂ ਜਾਰੀ ਰੱਖ ਸਕਣ ਜੀ।
ਕੀ ਬਾਤ ਹੈ ਜੀ, ਬਹੁਤ ਚੰਗਾ ਉਪਰਾਲਾ ਆ। Thank you so much. Sir, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਮੈਡਮ, ਮੈਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਸਭ ਨੂੰ ਕਵਰ ਕਰਦੇ ਪਏ ਆ, ਤੇ ਮੇਰਾ ਇਹੀ ਕਹਿਣਾ ਕਿ ਅਸੀਂ ਸਾਡੀ ਜਿੰਨੇ ਵੀ ਟੀਮ ਹੈ ਤੇ ਸਾਡੀ ਇਹੀ ਸੋਚ ਸੀਗੀ, ਕਿਉਂਕਿ Punjab ਦੇ ਵਿੱਚ ਜਿਹੜਾ bhangra ਨਾ, ਉਸਨੂੰ ਇੱਕ ਅਲੱਗ ਇਮੇਜ ਬਣੀ ਹੋਈ ਹੈ ਕਿ ਇਹ ਗਲਤ ਤਰੀਕੇ ਨਾਲ ਲਿਆ ਜਾਂਦਾ। ਅਸੀਂ ਚਾਹੁੰਦੇ ਕਿ ਅਸੀਂ ਉਸਨੂੰ ਫੋਕ ਦਿਖਾਈਏ, ਆਪਣੇ ਕਲਚਰ ਨੂੰ ਅਸੀਂ ਅੱਗੇ ਪ੍ਰਮੋਟ ਕਰੀਏ, ਤੇ ਇਸ ਕਰਕੇ ਅਸੀਂ ਸਾਰੇ ਜੁੜੇ ਹੋਏ ਹਾਂ ਤੇ ਹਰੇਕ ਸਾਲ ਅਸੀਂ ਇਹ ਕਰਵਾ ਰਹੇ ਹਾਂ। Thank you.
ਕੀ ਬਾਤ ਹੈ ਜੀ, ਕੀ ਬਾਤ ਹੈ। Thank you sir, ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਪਹਿਲਾਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੂੰਗਾ ਆਡੀਅੰਸ ਦਾ, ਸਪੋਰਟਰ ਦਾ, ਆਪਣੇ ਸਪਾਂਸਰਸ ਦਾ ਤੇ ਸਾਰੀ ਸਿੱਕਾ ਟੀਮ ਦਾ, ਜਿਨ੍ਹਾਂ ਨੇ ਤਨੋਂ ਮਨੋਂ ਧਨੋਂ ਜੁੱਝ ਕੇ ਸਾਥ ਦਿੱਤਾ ਜੀ, ਤੇ ਵਧੀਆ ਬਸ।
ਜੀ, ਕੀ ਬਾਤ ਹੈ। Thank you ਜੀ, thank you so much ਜੀ, thank you so much and all the very very best ਜੀ। ਜੀ,
ਇਸ ਕੱਪ ਦੇ ਲਈ ਤੁਸੀਂ ਦੇਖ ਹੀ ਰਹੇ ਹੋ ਕਿੰਨੀ ਤਿਆਰੀ, ਕਿੰਨੇ ਵੱਡੇ ਵੱਡੇ ਇਨਾਮ ਨੇ।
ਇਨਾਮ, ਇਨਾਮ ਜੀ।
ਤੇ ਹੁਣ ਜੇ ਮੈਂ ਅਮਾਉਂਟ ਦੀ ਵੀ ਚਲੋ ਗੱਲ ਕਰ ਦੇਵਾਂ ਤਾਂ ਇਹ ਤਕਰੀਬਨ ਅੱਜ ਇਹ 9-10 ਲੱਖ ਰੁਪਏ ਦਾ ਬਜਟ ਜਿਹੜਾ ਖਰਚਿਆ ਜਾ ਰਿਹਾ, ਇਹ ਉਹਨਾਂ ਭਰਾਵਾਂ ਤੋਂ, ਉਹਨਾਂ ਸਪਾਂਸਰਾਂ ਤੋਂ ਬਿਨਾਂ ਬਿਲਕੁਲ ਵੀ ਮੁਮਕਿਨ ਨਹੀਂ ਹੈ ਜਿਹੜੇ ਸਾਨੂੰ ਸਪੋਰਟ ਕਰਦੇ ਨੇ।
ਜੀ।
ਇਹਦੇ ਵਿੱਚ ਫੋਰਨ ਦੇ ਵਿੱਚ ਬਹੁਤ ਇਹੋ ਜਿਹੇ ਬੰਦੇ ਬੈਠੇ ਜਿਹੜੇ ਇੱਥੋਂ bhangra ਪਾ ਕੇ ਗਏ, ਜਿਨ੍ਹਾਂ ਨੇ ਉੱਥੇ ਜਾ ਕੇ ਕਲੱਬ ਬਣਾਏ ਨੇ ਆਪਣੇ, ਔਰ ਉਹ ਅੱਜ ਵੀ ਸਾਨੂੰ ਇੱਥੇ ਜਦੋਂ ਤੋਂ ਅਸੀਂ ਕੱਪ ਕਰਾਉਣਾ ਸ਼ੁਰੂ ਕੀਤਾ, ਉਹਨਾਂ ਨੇ ਬਹੁਤ ਸਪੋਰਟ ਕੀਤੀ ਆ। ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲੈਣ ਲੱਗ ਜਾਂ ਤਾਂ ਇੰਟਰਵਿਊ ਬਹੁਤ ਲੰਬੀ ਹੋ ਜਾਣੀ ਆ। ਸੋ ਤੁਹਾਡੀ ਇੰਟਰਵਿਊ ਦੇ ਜ਼ਰੀਏ ਨਾਲ ਮੈਂ ਆਪਣੇ ਇਕੱਲੇ ਇਕੱਲੇ ਸਪਾਂਸਰ ਦਾ ਆਪਣੀ ਸਾਰੀ ਟੀਮ ਵੱਲੋਂ ਸੱਚੇ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ, ਤੇ ਉਹਨਾਂ ਦੀ ਸਪੋਰਟ ਜੇ ਇਦਾਂ ਹੀ ਰਹੀ ਸਾਨੂੰ ਤਾਂ ਇਹ ਕੱਪ ਹੋਰ ਸਿਖਰਾਂ ਤੇ ਜਾਊਗਾ ਜੀ।
ਕੀ ਬਾਤ ਹੈ ਜੀ, ਕੀ ਬਾਤ ਹੈ, ਮਾਸ਼ਾਅੱਲਾ। ਬਹੁਤ ਬਹੁਤ ਸ਼ੁਕਰੀਆ ਜੀ, ਆਲ ਦਾ ਵੈਰੀ ਬੈਸਟ। ਸਤਿ ਸ਼੍ਰੀ ਅਕਾਲ ਜੀ, thank you ਜੀ, thank you so much.
ਚੁੱਲ੍ਹਾ ਚੌਂਕਾ ਸਾਂਭ ਕੇ ਤੇ ਲਲਾਰੀ ਮੋਹਰ ਲਾ ਕੇ ਚੁੰਨੀ, ਚੁੱਲ੍ਹਾ ਚੌਂਕਾ ਸਾਂਭ ਕੇ ਤੇ ਲਲਾਰੀ ਮੋਹਰ ਲਾ ਕੇ ਚੁੰਨੀ, ਕਰ ਬੈਠੀ ਹਾਰ ਤੇ ਸ਼ਿੰਗਾਰ, ਮੈਂਡੇ ਵੱਲ ਵੇਖ ਜ਼ਰਾ ਵੇ ਮੈਂ ਲੁੱਟੀ ਪਈ ਪਵੇ ਦੀ ਆਇਆ, ਮੈਂਡੇ ਵੱਲ ਵੇਖ ਜ਼ਰਾ ਵੇ ਮੈਂ ਲੁੱਟੀ ਪਈ ਪਵੇ ਦੀ ਆਇਆ, ਮੈਂਡੇ ਵੱਲ ਵੇਖ ਜ਼ਰਾ।
ਅੱਜ ਅਸੀਂ Punjab ਦੇ ਉਸ ਮੇਲੇ ਤੇ ਆਏ ਹਾਂ ਜਿਹਦਾ ਨਜ਼ਾਰਾ ਬਹੁਤ ਵੱਖਰਾ ਆ, ਜਿੱਥੇ ਸਤਨਾਮ ਵੀਰਾ ਵੀ ਆ ਤੇ ਜਿਨ੍ਹਾਂ ਨੇ ਰੰਗ ਬੰਨਿਆ ਹੋਇਆ, ਪੰਜਾਬੀ ਸੱਭਿਆਚਾਰ ਨਾਲ ਜੁੜੀ ਹੋਈਆਂ ਸਾਰੀਆਂ ਗੱਲਾਂ ਕਰ ਰਹੇ ਆ। ਥੋੜਾ ਜਿਹਾ ਘੱਟ ਬੋਲਾਂਗੀ ਕਿਉਂਕਿ ਉਹਨਾਂ ਨਾਲੋਂ ਬਹੁਤ ਛੋਟੀ ਹਾਂ ਮੈਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਮਨੀਸ਼ਾ ਜੀ, ਤੁਹਾਡਾ ਬਹੁਤ ਸਵਾਗਤ ਹੈ ਇਸ Bhangra ਅਨੰਤ ਦੇ ਫੈਸਟੀਵਲ ਦੇ ਵਿੱਚ, ਜਿੱਥੇ ਸਾਡੀਆਂ ਮੁਟਿਆਰਾਂ luddi ਪਾ ਰਹੀਆਂ ਨੇ ਤੇ ਮੁੰਡੇ bhangra ਪਾ ਰਹੇ ਨੇ।
Bhangra ਪਾ ਰਹੇ ਨੇ ਜੀ,
ਸੋ ਬਹੁਤ ਸਵਾਗਤ ਤੁਹਾਡਾ, ਔਰ ਤੁਸੀਂ ਬਹੁਤ ਅੱਛਾ ਇਹ ਲੋਕਾਂ ਦੇ ਨਾਲ ਸੱਭਿਆਚਾਰ ਦੀਆਂ ਗੱਲਾਂ, ਸਾਡੇ ਸਾਹਿਤ ਦੀਆਂ ਗੱਲਾਂ ਔਰ ਉਹਨਾਂ ਲੋਕਾਂ ਨੂੰ ਪੇਸ਼ ਕਰਦੇ ਹੋ ਜਿਨ੍ਹਾਂ ਨੇ Punjab ਪੰਜਾਬੀਅਤ ਦਾ ਨਾਮ ਕੀਤਾ।
thank you ਜੀ। ਸੋ ਵੀਰੇ, ਅੱਜ ਇੱਥੇ ਆਪਾਂ ਆਏ ਹਾਂ, ਸਾਰਾ ਕੈਪਚਰ ਕੀਤਾ, ਲਾਈਕ ਜਿੱਦਾਂ ਨਜ਼ਾਰਾ ਦੇਖਿਆ, ਜਿਵੇਂ ਮੇਲੇ ਦੀ ਗੱਲ ਕਰਦੇ ਹਾਂ, ਮੇਲੇ ਤੇ ਜਾਂਦੇ ਹਾਂ ਨਾ ਅਸੀਂ ਸੱਭਿਆਚਾਰ ਦੇਖਣ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਤਰ੍ਹਾਂ ਤਰ੍ਹਾਂ ਦੇ ਲੋਕ ਹੁੰਦੇ ਆ। ਸੋ ਅੱਜ ਇੱਥੇ ਆ ਕੇ ਵੀ ਲਾਈਕ ਮੇਲੇ ਤੋਂ ਵੀ ਉੱਪਰਲਾ ਨਜ਼ਾਰਾ ਹੈ ਨਾ, ਸੋ ਤੁਹਾਨੂੰ ਕਿਵੇਂ ਦਾ ਲੱਗ ਰਿਹਾ?
ਮੈਨੂੰ ਬਹੁਤ ਚੰਗਾ ਲੱਗਦਾ ਜਿੱਥੇ ਵੀ ਪੰਜਾਬ ਪੰਜਾਬੀਅਤ ਦੀ ਗੱਲ ਜਾਂ ਸਾਡੇ ਸੱਭਿਆਚਾਰ ਦੀ ਗੱਲ ਹੁੰਦੀ ਹੈ ਔਰ ਜਿੱਥੇ ਮੈਨੂੰ ਬੁਲਾਇਆ ਜਾਂਦਾ, ਮੈਂ ਬਹੁਤ ਖੁਸ਼ੀ ਮਹਿਸੂਸ ਕਰਕੇ ਆਉਣਾ, ਕਿਉਂਕਿ ਜਿੱਥੇ ਅਸੀਂ ਕਮਰਸ਼ੀਅਲ ਕੰਮ ਕਰਦੇ ਹਾਂ, ਆਪਣੇ ਬਿਜ਼ਨਸ ਕਰਦੇ ਹਾਂ ਜਾਂ ਆਪਣੇ ਕਾਰੋਬਾਰ ਕਰਦੇ ਹਾਂ, ਉੱਥੇ ਹੀ ਨਾਲ ਆਪਣੇ ਸੱਭਿਆਚਾਰ ਦੇ ਲਈ ਤਿਲ ਫੁੱਲ ਕੱਢਣਾ, ਉਹਦੇ ਲਈ ਸਮਾਂ ਕੱਢਣਾ, ਉਹਦੇ ਲਈ ਯਤਨ ਕਰਨੇ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਔਰ ਪੰਜਾਬ ਦਾ ਜਿਹੜਾ ਸੰਗੀਤ ਹੈ, ਜਿਸ ਦੇ ਵਿੱਚ ਗੀਤ ਵੀ ਆਉਂਦੇ ਨੇ, ਨਾਚ ਵੀ ਆਉਂਦੇ ਨੇ, ਸਾਜ਼ ਵੀ ਆਉਂਦੇ ਨੇ, ਉਹ ਬਹੁਤ ਵਿਸ਼ਾਲ ਉਹਦਾ ਦਾਇਰਾ ਹੈ ਅਤੇ ਬਹੁਤ ਉਹਦੀ ਵੱਡੀ ਅਮੀਰ ਪਰੰਪਰਾ ਹੈ, ਜਿਸ ਨੂੰ ਪੂਰੀ ਦੁਨੀਆ ਫੋਲੋ ਵੀ ਕਰ ਰਹੀ ਹੈ। ਤੁਸੀਂ ਦੇਖਿਆ ਹੋਵੇਗਾ Bollywood ਦੇ ਵਿੱਚ ਜਦ ਤੱਕ Punjabi ਗੀਤ ਨਾ ਵੱਜੇ ਜਾਂ ਪੰਜਾਬੀ ਇੰਸਟਰੂਮੈਂਟ ਨਾ ਵੱਜਣ ਤਾਂ ਉਹ ਗੀਤ ਅਧੂਰਾ ਲੱਗਦਾ। ਇਸੇ ਤਰ੍ਹਾਂ ਹੀ ਮੈਂ ਕਹਾਂਗਾ, ਜਦੋਂ ਪੂਰੀ ਦੁਨੀਆ ਸਾਨੂੰ ਫੋਲੋ ਕਰਦੀ ਹੋਵੇ ਸਾਡੇ ਸੰਗੀਤ ਨੂੰ, ਤੇ ਕਿਉਂ ਨਾ ਪੰਜਾਬੀ ਵੀ ਪੂਰਾ ਜੋਸ਼ੋ ਖਰੋਸ਼ ਦੇ ਨਾਲ, ਬੜੇ ਉਤਸ਼ਾਹ ਦੇ ਨਾਲ, ਹੁਲਾਸ ਦੇ ਨਾਲ ਆਪਣੇ ਇਹਨਾਂ ਨਾਚਾਂ ਵੱਲ ਮੁੜਨ, ਆਪਣੇ ਇਹਨਾਂ ਮੇਲਿਆਂ ਵੱਲ ਮੁੜਨ। ਇਹ ਮੇਲੇ ਅੱਜ ਭਾਵੇਂ ਆਡੀਟੋਰੀਅਮ 'ਚ ਆ ਗਏ ਨੇ, ਪਰ ਇਹ ਮੇਲੇ Punjab ਦੇ ਪਿੰਡਾਂ, ਸੱਥਾਂ, ਪਿੜਾਂ ਤੋਂ ਸ਼ੁਰੂ ਹੋਏ, ਮੇਲਿਆਂ ਮਸਾਬਿਆਂ ਤੋਂ ਸਫ਼ਰ ਕਰਦੇ ਕਰਦੇ ਕਾਲਜਾਂ, ਯੂਨੀਵਰਸਿਟੀਆਂ ਤੋਂ ਹੁੰਦੇ ਹੋਏ ਆਡੀਟੋਰੀਅਮਾਂ 'ਚ, ਤੇ ਹੁਣ ਜਿਵੇਂ ਸਾਡੇ ਫਨਕਾਰ ਵਰਲਡ ਦੀਆਂ ਜਿਹੜੀਆਂ ਵੱਡੀਆਂ ਸਟੇਜਾਂ ਨੇ ਉੱਥੇ ਤੱਕ ਗਏ ਨੇ, ਪਰ ਉਹਦੇ ਪੜਾਅ ਇਹੀ ਨੇ ਜਿਹੜੇ ਤੈਅ ਕਰ ਰਹੇ ਨੇ।
ਹੈ ਨਾ, ਜਿਵੇਂ ਤੁਸੀਂ ਵਰਲਡ ਦੀ ਸਟੇਜਾਂ ਦੀ ਗੱਲ ਕੀਤੀ ਹੈ, ਹੈ ਨਾ, ਦਲਜੀਤ ਦੋਸਾਂਝ ਦੀ ਗੱਲ ਕਰੀਏ ਆਪਾਂ, ਉਹ ਲਾਈਕ ਕੋਚੇਲਾ ਤੱਕ ਪਹੁੰਚ ਗਏ ਨੇ। ਸੋ ਉਹਨਾਂ ਨੇ ਵੀ ਜਦੋਂ ਆਪਣੇ ਗੀਤ ਗਾਏ ਨੇ ਜਾਂ ਬਾਕੀ ਕਲਾਕਾਰਾਂ ਦੇ, ਚਮਕੀਲੇ ਦੇ ਜਾਂ ਹੋਰ ਗੁਰਦਾਸ ਮਾਨ ਸਰ ਜੀ ਦੇ, ਹਰਭਜਨ ਮਾਨ ਜੀ ਦੇ ਗੀਤ ਗਾਏ ਨੇ, ਤਾਂ bhangra ਹੁੰਦਾ ਰਿਹਾ ਸਟੇਜ ਤੇ ਲਗਾਤਾਰ। ਭੰਗੜੇ ਵਾਲੇ ਜਿਹੜੇ ਆਪਣੇ ਵੀਰ ਸੀ, ਉਹ bhangra ਕਰ ਰਹੇ ਸੀਗੇ, ਹੈ ਨਾ, ਉਹ ਪਰਫਾਰਮੈਂਸ ਦੇਖੀ ਹੋਣੀ ਆ ਤੁਸੀਂ।
ਬਿਲਕੁਲ ਜੀ, ਔਰ ਜਿੱਥੇ ਗਏ ਨੇ, ਖਾਸ ਕਰਕੇ ਅਸੀਂ ਦਲਜੀਤ ਦੇ ਇਸ ਕਰਕੇ ਵੀ ਸ਼ੁਕਰਗੁਜ਼ਾਰ ਆ ਕਿ ਉਹਨਾਂ ਨੇ ਇਸ ਵੱਡੇ ਮੰਚਾਂ 'ਤੇ ਜਾ ਕੇ ਵੀ ਆਪਣਾ ਪਹਿਰਾਵਾ ਜਿਹੜਾ ਉਹ ਪੰਜਾਬੀ ਪਹਿਰਾਵਾ, ਜਿਹੜਾ ਸਾਡਾ ਆਪਣਾ ਪਹਿਰਾਵਾ ਹੈ, ਉਸ ਨੂੰ ਉਹਨਾਂ ਨੇ ਅਡੋਪਟ ਕੀਤਾ ਵੀ ਹੈ ਔਰ ਉਹਦਾ ਪ੍ਰਚਾਰ ਪ੍ਰਸਾਰ ਕੀਤਾ। ਦੂਜਾ, ਉਹਦੇ ਗੀਤਾਂ ਦੇ ਵਿੱਚ ਮੈਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ ਕਿ ਜਦੋਂ ਐਡੀ ਵੱਡੀ ਸਟੇਜ 'ਤੇ ਜਾ ਕੇ ਉਹ ਕਹਿੰਦੇ ਨੇ ਮਲਕੀ ਖੂਹ ਦੇ ਉੱਤੋਂ ਭਰਦੀ ਪਈ ਸੀ ਪਾਣੀ, ਮਲਕੀ ਕੀਮਾ ਦਾ ਕਿੱਸਾ ਜਿਹੜਾ, ਕਿਉਂਕਿ ਇਹ ਸਾਡੇ ਆਉਣ ਵਾਲੇ ਯੂਥ ਨੂੰ ਪਤਾ ਲੱਗੇਗਾ, ਉਹ ਸਰਚ ਕਰਨਗੇ ਕਿ ਕੌਣ ਲੋਕ ਨੇ, ਦੁੱਲਾ ਕੌਣ ਹੈ ਜਾਂ ਸੁੱਚਾ ਸੂਰਮਾ ਕੌਣ ਹੈ ਜਾਂ ਜੱਗਾ ਜੰਮਿਆ ਤੇ ਮਿਲਣ ਵਧਾਈਆਂ ਉਹ ਕੌਣ ਹੈ। ਇਹ ਸਾਡੇ ਆਪਣੇ Punjab ਦੇ ਨਾਇਕ ਨੇ ਜਿਨ੍ਹਾਂ ਦੀ ਗੱਲ ਹੋਣੀ ਚਾਹੀਦੀ ਹੈ, ਔਰ ਦਲਜੀਤ ਜੀ ਕਰ ਰਹੇ ਨੇ, ਹੋਰ ਵੱਡੇ ਫਨਕਾਰ ਕਰ ਰਹੇ ਨੇ। ਇਹਦੇ ਲਈ ਸਾਨੂੰ ਆਉਣ ਵਾਲਿਆਂ ਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
And you are doing very very good ਵੀਰੇ, ਬਹੁਤ ਚੰਗਾ ਕਰ ਰਹੇ ਹੋ। Thank you so much ਆਪਣਾ ਥੋੜ੍ਹਾ ਸਮਾਂ ਦੇਣ ਲਈ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
Thank you.
ਸਾਡੀ ਛੋਟੀ ਭੈਣ ਮਨੀਸ਼ਾ ਨੂੰ ਬਹੁਤ ਧੰਨਵਾਦ ਕਿ ਉਹ ਇਸ ਮੇਲੇ ਨੂੰ ਦੇਖਣ ਆਏ ਨੇ, ਮੇਲੇ ਨੂੰ ਕੈਪਚਰ ਕਰ ਰਹੇ ਨੇ ਔਰ Rozana Spokesman ਦੇ ਸਾਰੇ ਦਰਸ਼ਕਾਂ ਤੱਕ ਇਹ ਜਿਹੜੀ ਬਾਤ Punjab ਪੰਜਾਬੀਅਤ ਦੀ ਹੋ ਰਹੀ ਹੈ ਉਹਨੂੰ ਫੈਲਾ ਰਹੇ ਨੇ। ਧੰਨਵਾਦ।
ਚੱਕ ਦੇਵੀਂ ਸੌ ਤੇਰੀ ਆਖਾਂ ਹਿੱਕ ਠੋਕ ਕੇ ਯਾਰਾਂ ਨਾਲ ਬਹਾਰਾਂ। ਆਇਆ ਹਾਂ ਸਾਡੇ ਵੱਡੇ ਭਾਈਆਂ ਕੋਲ ਲਾਇਸੈਂਸ ਬੰਦੂਕਾਂ ਦੇ, ਆ ਗੱਲ ਦੀ ਕਿਤੇ ਸੁਣਿਆ ਇਹੋ ਜਿਹੇ ਕੰਮ ਕਾਰ ਦਾ। ਹੋ ਕੋਠੇ ਚੜ ਕੇ ਗਏ ਇੱਕ ਵਾਰ ਖੰਗੂਰਾ ਮਾਰਦੀ ਏ ਸੌ ਤੇਰੀ, ਮੁੰਡੇ ਨਾਲ ਕਰਕਟ ਕੋਈ ਨੀ ਫੁੱਕਰ ਮਾਰਦਾ।
ਹੋ ਗੁੰਡੇ ਲਾਉਣੇ ਲੱਭਦੇ ਨੀ ਹੁੱਕਰ ਮਾਰਦਾ। ਹੋ ਉਦੋਂ ਪਰਖੇ ਜਾਂਦੇ ਸਾਰੇ ਜੋਰ ਜਵਾਨਾਂ ਦੇ, ਜਦੋਂ ਕਿਤੇ ਸਿਰ ਬਣਦੇ ਮਿੱਤਰੋ ਵਿੱਚ ਮੈਦਾਨਾਂ ਦਾ। ਉਦੋਂ ਪਰਖੇ ਜਾਂਦੇ ਸਾਰੇ ਜੋਰ ਜਵਾਨਾਂ ਦੇ, ਜਦੋਂ ਕਿਤੇ ਸਿਰ ਬਣਦੇ ਮਿੱਤਰੋ ਵਿੱਚ ਮੈਦਾਨਾਂ ਦੇ। ਹੋ ਜਿਹੜੇ ਮਰਦ ਦਲੇਰ ਕਿਸੇ ਨੂੰ ਅੱਖ ਵਿਖਾਉਂਦੇ ਨਾ, ਸ਼ਹਿਰ ਕਦੇ ਵੀ ਡੌਲਿਆਂ ਉੱਤੇ ਸ਼ਹਿਰ ਬਣਾਉਂਦੇ ਨਾ, ਸ਼ਹਿਰ ਕਦੇ ਵੀ ਡੌਲਿਆਂ ਉੱਤੇ ਸ਼ੇਰ ਬਣਾਉਂਦੇ ਨਾ। ਘੁੰਮਣੀਆਂ ਪਾਉਂਦੇ ਵੇਖੋ ਮੁੱਛ ਫੁੱਟ ਗੱਭਰੂ ਤੇਲ ਪੱਟਾਂ ਨੂੰ ਲਾ ਕੇ, ਇੱਕ ਤੇਥੋਂ ਇੱਕ ਤੇਥੋਂ ਨਾਲ ਪੁੱਛਣੀ, ਨਾਲੇ ਪੁੱਛਣੀ ਕਲੇਜੇ ਨਾਲ ਲਾ ਕੇ। ਕੱਖ ਖੜਤੇ ਮਿਰਜ਼ੇ ਖਾਨ ਨੂੰ ਹੋ ਯਾਰੋ ਫੰਜਣ ਕੰਦਾ ਮੱਤ, ਤੇ ਉਹ ਭੱਖ ਰੰਨਾਂ ਦੀ ਦੋਸਤੀ ਵੇ ਤੇ ਉਹ ਖਰੀਜਤਾਂ ਦੀ ਮੱਤ। ਹੋ ਜੁਗਨੀ ਜਦੋਂ ਸ਼ਾਇਰ ਨੂੰ ਜਾਵੇ, ਨੱਕ ਵਿੱਚ ਕੋਕੇ ਨੂੰ ਲਿਸ਼ਕਾਵੇ, ਉਹ ਸੁਰਮਾ ਪੂਛਾਂ ਵਾਲਾ ਪਾਵੇ, ਉਹ ਵੀਰ ਮੇਰੇ ਆਵੇ ਜੁਗਨੀ, ਅੱਲਾ ਬਿਸਮਿੱਲਾ ਤੇਰੀ ਜੁਗਨੀ ਓ।
ਉਹ ਸੋਹਣਿਆ ਵੇ ਸਾਡੀ ਕੀੜੀਆਂ ਦੇ ਵਾਂਗ ਉਡਾਰੀ। ਹੋ ਸਈਓ ਨੀ ਮੈਂ ਚੁਗਣ ਚੱਲੀ, ਓ ਸਈਓ ਨੀ ਮੈਂ ਚੁਗਣ ਚੱਲੀ, ਸਾਡੀ ਜਿੱਥੇ ਪਈ ਚੋਗ ਖਲਾਰੀ ਵੇ। ਕਿਤੇ ਕੁੱਟ ਨਾ ਵਿਚਾਲਿਓ ਜਾਵੇ, ਕਿਤੇ ਕੁੱਟ ਨਾ ਵਿਚਾਲਿਓ ਜਾਵੇ, ਵੇ ਤੁਣਕੇ ਨਾ ਮਾਰ ਹਾਣੀਆਂ, ਉਹ ਤੁਣਕੇ ਨਾ ਮਾਰ ਹਾਣੀਆਂ, ਵੇ ਜਿੰਦ ਮੇਰੀਏ, ਹਾਏ ਇਹਨਾਂ ਲੱਗੀਆਂ ਨੂੰ ਤੋੜ ਨਿਭਾਵੀਂ, ਇਹਨਾਂ ਲੱਗੀਆਂ ਨੂੰ ਤੋੜ ਨਿਭਾਵੀਂ, ਵੇ ਤੂੰ ਵੀ ਸਾਨੂੰ ਛੱਡ ਨਾ ਜਾਵੀਂ, ਵੇ ਤੂੰ ਵੀ ਸਾਨੂੰ ਛੱਡ ਨਾ ਜਾਵੀਂ, ਨੀ ਜਿੰਦ ਮੇਰੀਏ, ਹਾਏ ਜਿੰਦ ਮੇਰੀਏ। ਉਹ ਨੱਚਦੀ ਮੈਂ ਟੱਪਦੀ ਆਵਾਂ, ਸਖੀਆਂ ਸੰਗ ਜਸ਼ਨ ਮਨਾਵਾਂ, ਪੈਰਾਂ ਵਿੱਚ ਘੁੰਗਰੂ ਮੇਰੇ, ਮੇਲੇ ਵਿੱਚ ਲੁੱਡੀਆਂ ਪਾਵਾਂ, ਪੈਰਾਂ ਵਿੱਚ ਘੁੰਗਰੂ ਮੇਰੇ, ਮੇਲੇ ਵਿੱਚ ਲੁੱਡੀਆਂ ਪਾਵਾਂ।
ਮੜਕਾਂ ਨਾ ਜਦ ਮੈਂ ਨੱਚਾਂ, ਮੜਕਾਂ ਨਾ ਜਦ ਮੈਂ ਨੱਚਾਂ, ਉਹ ਤੱਕਦੇ ਮੈਨੂੰ ਤਾਰੇ ਵੇ, ਮੈਂ ਢੋਲਾ ਤੇਰੇ ਵਾਦੇ ਸਾਰੇ ਨਿਕੜੇ ਨੇ ਲਾਰੇ ਵੇ। ਆਉ ਨੱਚਦੀ ਮੈਂ ਟੱਪਦੀ ਆਵਾਂ ਹੋ, ਉਹ ਤੇਰੇ ਬਿਨਾ ਸੁੰਨਾ ਸੁੰਨਾ ਆ ਲੱਗੇ ਮੈਨੂੰ ਜੱਗ ਵੇ। ਤੂੰ ਹੀ ਨੀ ਆਇਆ ਮਾਹੀਆ, ਬਾਕੀ ਆ ਗਏ ਸਭ ਵੇ। ਉਹ ਇੱਕ ਵਾਰੀ ਪਾ ਦੇ ਫੇਰਾ ਵੇ, ਇੱਕ ਵਾਰੀ ਪਾ ਦੇ ਫੇਰਾ, ਤੈਥੋਂ ਜਾਵਾਂ ਬਲਹਾਰੇ ਵੇ। ਮੈਂ ਢੋਲਾ ਤੇਰੇ ਵਾਦੇ ਸਾਰੇ ਨਿਕੜੇ ਨੇ ਲਾਰੇ ਵੇ। ਉਹ ਨੱਚਦੀ ਮੈਂ ਟੱਪਦੀ ਆਵਾਂ ਹੋ, ਬਾਜ਼ਾਰ ਬਕੇ ਦੀਆਂ ਛੁਰੀਆਂ, ਬਾਜ਼ਾਰ ਬਕੇ ਦੀਆਂ ਛੁਰੀਆਂ, ਇਸ਼ਕੇ ਦੀਆਂ ਚੋਟਾਂ ਬੁਰੀਆਂ, ਤੇ ਇੱਕ ਫੁੱਲ ਮੋਤੀਏ ਦਾ ਮਾਰ ਕੇ ਜਗਾ ਸੋਹਣਿਆ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। Luddi best dancer third prize Vandana Daga Bhangra academy ਤੋਂ। ਸੈਕੰਡ ਪ੍ਰਾਈਜ਼ ਆ, ਉਹਨਾਂ ਜੱਜਸ ਨੂੰ ਥੋੜਾ ਨਾਮ ਨਹੀਂ ਪਤਾ ਲੱਗਿਆ ਸੀ, ਸਰਨੇਮ ਨੋਟ ਕਰ ਲਿਆ ਸੀ, ਟੀਮ ਨੋਟ ਕਰ ਲਈ ਸੀ। ਹੁਣ ਉਹ ਟੀਮ ਦੇ ਵਿੱਚੋਂ ਖੁਦ ਤੁਸੀਂ ਦੇਖ ਲਿਓ, ਸਿੰਗਲਾ ਚਿਤਕਾਰਾ ਯੂਨੀਵਰਸਿਟੀ ਤੋਂ। ਪਲੀਜ਼, ਸੈਕੰਡ ਬੈਸਟ ਡਾਂਸਰ ਨੇ ਇਹ। ਔਰ ਫਰਸਟ ਬੈਸਟ ਡਾਂਸਰ ਜੀ bhangra infinity luddi ਦਾ ਸ਼ਰਨਪ੍ਰੀਤ ਕੌਰ, ਫੋਕ ਆਰਟਸ ਚੰਡੀਗੜ੍ਹ ਤੋਂ ਜੀ।
ਉਹ ਜੱਟ ਤੇ ਜ਼ੋਰ ਜਵਾਨੀ ਦਾ, ਡੌਲਿਆਂ ਉੱਤੇ ਬਾਜ ਖੁਣਾਇਆ, ਭਰ ਦੁੱਧ ਦੇ ਛੰਨੇ ਪੀ ਹਿੱਕ ਵਿੱਚ ਜ਼ੋਰ ਸ਼ੇਰ ਜਿਹਾ ਆਇਆ, ਮਾਰ ਡੰਡ ਲੋਹਾ ਬਣ ਗਿਆ, ਹੋ ਹੋ ਹੋ, ਮਾਰ ਡੰਡ ਲੋਹਾ ਬਣ ਗਿਆ, ਤੋਲੇ ਪੱਥਰ ਨੂੰ ਹਰ ਅੱਡੀ, ਚੋਬਰ ਹੋ ਗਿਆ ਪੁੱਤ ਜੱਟ ਦਾ, ਚੰਗ ਕੇ ਬੂਰੀਆਂ ਖੇਡ ਕਬੱਡੀ ਹੋ। ਸੋ thank you Satnam Punjabi, ਬਾਕੀ ਸੇਠੀ ਬਾਈ, ਗੁਰਜੋਤ ਬਾਈ, ਜਿੰਨੇ ਵੀ ਸਾਰੀ ਸਿੱਕਾ ਟੀਮ ਦੇ ਮੈਂਬਰ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਸੋ ਇਹ ਸੀ ਉਹ ਭੰਗੜੇ ਦਾ ਮੇਲਾ ਜਿਹੜਾ ਤੁਸੀਂ ਦੇਖਿਆ, ਆਨੰਦ ਮਾਣਿਆ, bhangra ਵੀ ਸੀਗਾ, luddi ਵੀ ਸੀਗੀ, ਬਹੁਤ ਚੰਗਾ ਲੱਗਿਆ। ਸੋ ਪੂਰੀ ਟੀਮ ਦੇ ਨਾਲ ਗੱਲਬਾਤ ਵੀ ਕੀਤੀ। Bhangra ਅਨੰਤ ਜਿਹੜੇ ਫੋਰਥ ਇਹ ਹੋ ਰਿਹਾ ਆ, ਚੌਥਾ ਜਿਹੜਾ ਇਹ bhangra ਫੈਸਟੀਵਲ ਕਮਾ ਜਾਂ ਇਹ ਕੰਪੀਟੀਸ਼ਨ ਕਮਾ ਹੋ ਰਿਹਾ ਆ। ਸੋ ਪ੍ਰਾਈਜ਼ ਦੇਖ ਲਓ ਜੀ, 51,000, 31,000, 1 ਲੱਖ ਫਸਟ ਪ੍ਰਾਈਜ਼ ਮਿਲਿਆ ਜਿਹੜਾ। ਸੋ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਵੀ ਆਏ ਨੇ, ਆ ਕੇ ਜਾ ਵੀ ਰਹੇ ਨੇ। ਸੋ ਵੱਡੇ ਵੱਡੇ ਕਲਾਕਾਰ ਵੀ ਆਏ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਕਿ ਅੱਜ ਇੱਥੇ ਆਏ, ਜਿਨ੍ਹਾਂ ਨੇ ਸਾਥ ਦਿੱਤਾ ਮੇਲੇ ਦੇ ਵਿੱਚ। ਸੋ ਉਮੀਦ ਕਰਦੀ ਹਾਂ ਪੰਜਾਬੀ ਕਲਚਰ, ਪੰਜਾਬੀ ਸੱਭਿਆਚਾਰ ਨੂੰ ਤੁਸੀਂ ਇਸੇ ਤਰੀਕੇ ਨਾਲ ਪਿਆਰ ਕਰਦੇ ਰਹੋਗੇ ਤੇ ਨਾਲ ਦੀ ਨਾਲ Rozana Spokesman ਨੂੰ ਵੀ। ਸਤਿ ਸ਼੍ਰੀ ਅਕਾਲ।